ਕਾਦਰ ਯਾਰ ਦੀ ਪ੍ਰਸਿੱਧੀ ਕਿਸ ਕਿੱਸੇ ਕਰਕੇ ਹੋਈ? ਆਪਸ਼ਨ ਨੰਬਰ ਇੱਕ ਸੱਸੀ ਪੁੰਨੂ, ਆਪਸ਼ਨ ਨੰਬਰ ਦੋ ਪੂਰਨ ਭਗਤ, ਆਪਸ਼ਨ ਨੰਬਰ ਤਿੰਨ ਸੋਹਣੀ ਮਹੀਵਾਲ, ਆਪਸ਼ਨ ਨੰਬਰ ਚਾਰ ਮਿਰਜ਼ਾ ਸਾਹਿਬਾਂ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਦੋ ਪੂਰਨ ਭਗਤ। ਅਠਾਰ੍ਹਵੀਂ ਸਦੀ ਵਿੱਚ ਸੂਫੀ ਕਾਵਿ ਧਾਰਾ ਨੂੰ ਸਿਖਰਾਂ 'ਤੇ ਪਹੁੰਚਾਉਣ ਵਾਲਾ ਕਵੀ ਕਿਹੜਾ ਹੈ? ਆਪਸ਼ਨ ਨੰਬਰ ਇੱਕ ਬੁੱਲ੍ਹੇ ਸ਼ਾਹ, ਆਪਸ਼ਨ ਨੰਬਰ ਦੋ ਵਾਰਿਸ ਸ਼ਾਹ, ਆਪਸ਼ਨ ਨੰਬਰ ਤਿੰਨ ਹਾਸ਼ਮ, ਆਪਸ਼ਨ ਨੰਬਰ ਚਾਰ ਫਜ਼ਲ ਸ਼ਾਹ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਇੱਕ ਬੁੱਲ੍ਹੇ ਸ਼ਾਹ। ਭਾਬੀ ਮੈਨਾ ਕਹਾਣੀ ਕਿਸ ਦੀ ਲਿਖੀ ਹੋਈ ਹੈ? ਆਪਸ਼ਨ ਨੰਬਰ ਇੱਕ ਪ੍ਰਿੰਸੀਪਲ ਸੁਜਾਨ ਸਿੰਘ ਦੀ, ਆਪਸ਼ਨ ਨੰਬਰ ਦੋ ਕਿਰਪਾਲ ਕਜ਼ਾਕ ਦੀ, ਆਪਸ਼ਨ ਨੰਬਰ ਤਿੰਨ ਗੁਰਬਖਸ਼ ਸਿੰਘ ਪ੍ਰੀਤਲੜੀ ਦੀ, ਆਪਸ਼ਨ ਨੰਬਰ ਚਾਰ ਕੁਲਵੰਤ ਸਿੰਘ ਵਿਰਕ ਦੀ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਤਿੰਨ ਗੁਰਬਖਸ਼ ਸਿੰਘ ਪ੍ਰੀਤਲੜੀ।
ਰੁਬਾਈ ਦੀਆਂ ਕਿੰਨੀਆਂ ਤੁਕਾਂ ਹੁੰਦੀਆਂ ਹਨ? ਆਪਸ਼ਨ ਨੰਬਰ ਇੱਕ, ਚਾਰ ਤੁਕਾਂ। ਆਪਸ਼ਨ ਨੰਬਰ ਦੋ, ਪੰਜ ਤੁਕਾਂ। ਆਪਸ਼ਨ ਨੰਬਰ ਤਿੰਨ, ਤਿੰਨ ਤੁਕਾਂ। ਆਪਸ਼ਨ ਨੰਬਰ ਚਾਰ, ਛੇ ਤੁਕਾਂ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਇੱਕ, ਚਾਰ ਤੁਕਾਂ। ਬਾਬਾ ਫਰੀਦ ਜੀ ਦਾ ਜਨਮ ਕਦੋਂ ਹੋਇਆ ਸੀ? ਆਪਸ਼ਨ ਨੰਬਰ ਇੱਕ, ਗਿਆਰਾਂ ਸੌ ਉਣਹੱਤਰ ਈਸਵੀ ਵਿੱਚ। ਆਪਸ਼ਨ ਨੰਬਰ ਦੋ, ਗਿਆਰਾਂ ਸੌ ਸੱਤਰ ਈਸਵੀ ਵਿੱਚ। ਆਪਸ਼ਨ ਨੰਬਰ ਤਿੰਨ, ਗਿਆਰਾਂ ਸੌ ਇਕਹੱਤਰ ਈਸਵੀ ਵਿੱਚ। ਆਪਸ਼ਨ ਨੰਬਰ ਚਾਰ, ਗਿਆਰਾਂ ਸੌ ਤਿਹੱਤਰ ਈਸਵੀ ਵਿੱਚ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਚਾਰ, ਗਿਆਰਾਂ ਸੌ ਤਿਹੱਤਰ ਈਸਵੀ ਵਿੱਚ। ਮੜ੍ਹੀਆਂ ਤੋਂ ਦੂਰ ਕਹਾਣੀ ਦਾ ਲੇਖਕ ਕੌਣ ਹੈ? ਆਪਸ਼ਨ ਨੰਬਰ ਇੱਕ, Gurbakhsh Singh Pritlari. Option number ਦੋ, ਸੁਜਾਨ ਸਿੰਘ। ਆਪਸ਼ਨ ਨੰਬਰ ਤਿੰਨ, ਅਜੀਤ ਕੌਰ। ਆਪਸ਼ਨ ਨੰਬਰ ਚਾਰ, ਰਘੁਵੀਰ ਢੰਡ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਚਾਰ, ਰਘੁਵੀਰ ਢੰਡ। ਪੰਜਾਬ ਵਿੱਚ ਸਭ ਤੋਂ ਵਧੇਰੇ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਆਪਸ਼ਨ ਨੰਬਰ ਇੱਕ, ਮਾਝੀ। ਆਪਸ਼ਨ ਨੰਬਰ ਦੋ, ਮਲਵਈ, ਆਪਸ਼ਨ ਨੰਬਰ ਤਿੰਨ ਦੁਆਬੀ, ਆਪਸ਼ਨ ਨੰਬਰ ਚਾਰ ਪੁਆਧੀ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਦੋ ਮਲਵਈ। ਪੰਜਾਬੀ ਵਿੱਚ ਕਿੰਨੀਆਂ ਸਵਰ ਧੁਨੀਆਂ ਹਨ? ਆਪਸ਼ਨ ਨੰਬਰ ਇੱਕ ਸੱਤ, ਆਪਸ਼ਨ ਨੰਬਰ ਦੋ ਅੱਠ, ਆਪਸ਼ਨ ਨੰਬਰ ਤਿੰਨ ਨੌ, ਆਪਸ਼ਨ ਨੰਬਰ ਚਾਰ ਦਸ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਚਾਰ ਦਸ ਧੁਨੀਆਂ। ਪੰਜਾਬੀ ਦੀ ਕਿਸ ਉਪਭਾਸ਼ਾ ਨੂੰ ਟਕਸਾਲੀ ਭਾਸ਼ਾ ਚੁਣਿਆ ਗਿਆ ਹੈ? ਆਪਸ਼ਨ ਨੰਬਰ ਇੱਕ ਮਲਵਈ, ਆਪਸ਼ਨ ਨੰਬਰ ਦੋ ਦੁਆਬੀ, ਆਪਸ਼ਨ ਨੰਬਰ ਤਿੰਨ ਪੁਆਧੀ, ਆਪਸ਼ਨ ਨੰਬਰ ਚਾਰ ਮਾਝੀ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਚਾਰ ਮਾਝੀ। ਮੋਹਨ ਭੰਡਾਰੀ ਦੀਆਂ ਕਹਾਣੀਆਂ ਵਿੱਚ ਸ਼ਾਮਿਲ ਹੈ। ਆਪਸ਼ਨ ਨੰਬਰ ਇੱਕ ਪ੍ਰਗਤੀਵਾਦ, ਆਪਸ਼ਨ ਨੰਬਰ ਦੋ ਮਨੋਵਿਗਿਆਨ, ਆਪਸ਼ਨ ਨੰਬਰ ਤਿੰਨ ਯਥਾਰਥਵਾਦ, ਆਪਸ਼ਨ ਨੰਬਰ ਚਾਰ ਉਪਰੋਕਤ ਸਾਰੇ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ।
ਸਹੀ ਉੱਤਰ ਹੈ ਆਪਸ਼ਨ ਨੰਬਰ ਚਾਰ, ਉਪਰੋਕਤ ਸਾਰੇ। ਪਾਸ਼ ਕਿਸ ਦੌਰ ਦਾ ਕਵੀ ਹੈ? ਆਪਸ਼ਨ ਨੰਬਰ ਇੱਕ, ਪਹਿਲੇ ਦੌਰ ਦਾ। ਆਪਸ਼ਨ ਨੰਬਰ ਦੋ, ਦੂਸਰੇ ਦੌਰ ਦਾ। ਆਪਸ਼ਨ ਨੰਬਰ ਤਿੰਨ, ਤੀਸਰੇ ਦੌਰ ਦਾ। ਆਪਸ਼ਨ ਨੰਬਰ ਚਾਰ, ਚੌਥੇ ਦੌਰ ਦਾ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਤਿੰਨ, ਤੀਸਰੇ ਦੌਰ ਦਾ। ਕਿੱਕਲੀ ਕੀ ਹੈ? ਆਪਸ਼ਨ ਨੰਬਰ ਇੱਕ, ਲੋਕ ਖੇਡ। ਆਪਸ਼ਨ ਨੰਬਰ ਦੋ, ਲੋਕ ਨਾਚ। ਆਪਸ਼ਨ ਨੰਬਰ ਤਿੰਨ, ਲੋਕ ਗੀਤ। ਆਪਸ਼ਨ ਨੰਬਰ ਚਾਰ, ਲੋਕ ਪ੍ਰਥਾ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਦੋ, ਲੋਕ ਨਾਚ। ਪੰਜਾਬ ਦਾ ਪਹਿਲਾ ਕਵੀ ਕਿਸ ਨੂੰ ਮੰਨਿਆ ਜਾਂਦਾ ਹੈ? ਆਪਸ਼ਨ ਨੰਬਰ ਇੱਕ, ਭਾਈ ਵੀਰ ਸਿੰਘ। ਆਪਸ਼ਨ ਨੰਬਰ ਦੋ, ਗੋਰਖਨਾਥ। ਆਪਸ਼ਨ ਨੰਬਰ ਤਿੰਨ, ਸ਼੍ਰੀ ਗੁਰੂ ਨਾਨਕ ਦੇਵ ਜੀ। ਆਪਸ਼ਨ ਨੰਬਰ ਚਾਰ, ਦਮੋਦਰ ਨੂੰ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਦੋ, ਗੋਰਖਨਾਥ।
ਪੰਜਾਬੀ ਕਿੱਸਾ ਕਾਵਿ ਦਾ ਮੋਢੀ ਕੌਣ ਸੀ? ਆਪਸ਼ਨ ਨੰਬਰ ਇੱਕ ਵਾਰਿਸ ਸ਼ਾਹ, ਆਪਸ਼ਨ ਨੰਬਰ ਦੋ ਪੀਲੂ, ਆਪਸ਼ਨ ਨੰਬਰ ਤਿੰਨ ਦਮੋਦਰ, ਆਪਸ਼ਨ ਨੰਬਰ ਚਾਰ ਕਾਦਰ ਯਾਰ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਤਿੰਨ ਦਮੋਦਰ। ਪੀਲੂ ਦਾ ਕਿਹੜਾ ਕਿੱਸਾ ਪ੍ਰਸਿੱਧ ਹੈ? ਆਪਸ਼ਨ ਨੰਬਰ ਇੱਕ ਮਿਰਜ਼ਾ ਸਾਹਿਬਾਂ, ਆਪਸ਼ਨ ਨੰਬਰ ਦੋ ਹੀਰ ਰਾਂਝਾ, ਆਪਸ਼ਨ ਨੰਬਰ ਤਿੰਨ ਸੱਸੀ ਪੁੰਨੂੰ, ਆਪਸ਼ਨ ਨੰਬਰ ਚਾਰ ਸੋਹਣੀ ਮਹੀਵਾਲ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਇੱਕ ਮਿਰਜ਼ਾ ਸਾਹਿਬਾਂ। ਕਿੰਨੇ ਗੁਰੂ ਸਾਹਿਬਾਨਾਂ ਦਾ ਜਨਮ ਅਸਥਾਨ ਪਾਕਿਸਤਾਨ ਵਿੱਚ ਹੈ? ਆਪਸ਼ਨ ਨੰਬਰ ਇੱਕ ਚਾਰ ਗੁਰੂ ਸਾਹਿਬਾਨਾਂ ਦਾ, ਆਪਸ਼ਨ ਨੰਬਰ ਦੋ ਤਿੰਨ ਗੁਰੂ ਸਾਹਿਬਾਨਾਂ ਦਾ, ਆਪਸ਼ਨ ਨੰਬਰ ਤਿੰਨ ਦੋ ਗੁਰੂ ਸਾਹਿਬਾਨਾਂ ਦਾ, ਆਪਸ਼ਨ ਨੰਬਰ ਚਾਰ ਇੱਕ ਗੁਰੂ ਸਾਹਿਬਾਨ ਦਾ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਤਿੰਨ ਦੋ ਗੁਰੂ ਸਾਹਿਬਾਨ।
ਸਭ ਤੋਂ ਵੱਧ ਪੰਜਾਬੀ ਕਿੱਥੇ ਬੋਲੀ ਜਾਂਦੀ ਹੈ? ਆਪਸ਼ਨ ਨੰਬਰ ਇੱਕ ਭਾਰਤ ਵਿੱਚ, ਆਪਸ਼ਨ ਨੰਬਰ ਦੋ ਪਾਕਿਸਤਾਨ ਵਿੱਚ, ਆਪਸ਼ਨ ਨੰਬਰ ਤਿੰਨ ਕੈਨੇਡਾ ਵਿੱਚ, ਆਪਸ਼ਨ ਨੰਬਰ ਚਾਰ ਅਮਰੀਕਾ ਵਿੱਚ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਦੋ ਪਾਕਿਸਤਾਨ ਵਿੱਚ। ਕੋਈ ਬੋਲੇ ਰਾਮ ਰਾਮ ਕੋਈ ਖੁਦਾਏ ਕਿਸ ਦੀ ਰਚਨਾ ਹੈ? ਆਪਸ਼ਨ ਨੰਬਰ ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ, ਆਪਸ਼ਨ ਨੰਬਰ ਦੋ ਸ਼੍ਰੀ ਗੁਰੂ ਅੰਗਦ ਦੇਵ ਜੀ, ਆਪਸ਼ਨ ਨੰਬਰ ਤਿੰਨ ਸ਼੍ਰੀ ਗੁਰੂ ਰਾਮਦਾਸ ਜੀ, ਆਪਸ਼ਨ ਨੰਬਰ ਚਾਰ ਸ਼੍ਰੀ ਗੁਰੂ ਅਰਜਨ ਦੇਵ ਜੀ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਚਾਰ ਸ਼੍ਰੀ ਗੁਰੂ ਅਰਜਨ ਦੇਵ ਜੀ। ਪ੍ਰੋਫੈਸਰ ਪੂਰਨ ਸਿੰਘ ਨੇ ਵਧੇਰੇ ਰਚਨਾ ਕਿਸ ਭਾਸ਼ਾ ਵਿੱਚ ਰਚੀ? ਆਪਸ਼ਨ ਨੰਬਰ ਇੱਕ ਅੰਗਰੇਜ਼ੀ, ਆਪਸ਼ਨ ਨੰਬਰ ਦੋ ਹਿੰਦੀ, ਆਪਸ਼ਨ ਨੰਬਰ ਤਿੰਨ ਉਰਦੂ, ਆਪਸ਼ਨ ਨੰਬਰ ਚਾਰ ਪੰਜਾਬੀ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਇੱਕ ਅੰਗਰੇਜ਼ੀ।
ਜਸਵੰਤ ਸਿੰਘ ਕੰਵਲ ਨੂੰ ਕਿਸ ਨਾਵਲ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ? ਆਪਸ਼ਨ ਨੰਬਰ ਇੱਕ, ਰਾਤ ਬਾਕੀ ਹੈ। ਆਪਸ਼ਨ ਨੰਬਰ ਦੋ, ਤੋਸ਼ਾਲੀ ਦੀ ਹੰਸੋ। ਆਪਸ਼ਨ ਨੰਬਰ ਤਿੰਨ, ਪੂਰਨਮਾਸੀ। ਆਪਸ਼ਨ ਨੰਬਰ ਚਾਰ, ਜੇਰਾ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਦੋ, ਤੋਸ਼ਾਲੀ ਦੀ ਹੰਸੋ। ਪ੍ਰਤਾਪੀ ਨਾਵਲ ਦਾ ਲੇਖਕ ਕੌਣ ਹੈ? ਆਪਸ਼ਨ ਨੰਬਰ ਇੱਕ, ਰਾਮ ਸਰੂਪ ਅਣਖੀ। ਆਪਸ਼ਨ ਨੰਬਰ ਦੋ, ਨਿਰੰਜਨ ਤਸਨੀਮ। ਆਪਸ਼ਨ ਨੰਬਰ ਤਿੰਨ, ਜਸਵੰਤ ਸਿੰਘ ਕੰਵਲ। ਆਪਸ਼ਨ ਨੰਬਰ ਚਾਰ, ਅੰਮ੍ਰਿਤਾ ਪ੍ਰੀਤਮ। ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ। ਸਹੀ ਉੱਤਰ ਹੈ ਆਪਸ਼ਨ ਨੰਬਰ ਇੱਕ, ਰਾਮ ਸਰੂਪ ਅਣਖੀ। ਪਿਆਰੇ ਵਿਦਿਆਰਥੀਓ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰੋ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵਿਦਿਆਰਥੀ ਇਸ ਦਾ ਲਾਭ ਉਠਾ ਸਕਣ। ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਤੁਹਾਡੇ ਲਈ ਹੋਰ ਜ਼ਿਆਦਾ ਵਧੀਆ ਵੀਡੀਓਜ਼ ਲੈ ਕੇ ਆ ਸਕੀਏ। ਧੰਨਵਾਦ।